ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਮੈਂ ਨਵਜੋਤ ਕੌਰ ਲੰਬੀ। ਸੋ ਅੱਜ ਸਾਰੇ ਹੀ ਲੰਬੀ ਵਾਸੀਆਂ ਨੂੰ ਜਰਨੈਲ ਸਿੰਘ ਜੀ ਬਾਰੇ ਬੇਨਤੀ ਕਰਨ ਜਾ ਰਹੀ ਹਾਂ। ਜਰਨੈਲ ਸਿੰਘ ਜੀ ਇੱਕ ਬਹੁਤ ਹੀ ਸਮਝਦਾਰ ਤੇ ਸੂਝਵਾਨ ਵਿਅਕਤੀ ਨੇ, ਜਿਹੜੇ ਪੰਜਾਬੀ ਲਈ, ਪੰਜਾਬੀਅਤ ਲਈ ਆਪਣੇ ਦਿਲ ਅੰਦਰ ਦਰਦ ਰੱਖਦੇ ਨੇ, ਜਿਨ੍ਹਾਂ ਨੇ ਪੰਜਾਬੀਆਂ ਲਈ ਆਪਣਾ ਪੂਰਾ ਕੈਰੀਅਰ ਦਾਅ ਤੇ ਲਾ ਕੇ ਰੱਖਤਾ ਤੇ ਸਾਡੀ ਕੌਮ ਦਾ ਕਤਲੇਆਮ ਕਰਨ ਵਾਲਿਆਂ ਦੇ ਮੂੰਹ ਤੇ ਜਾ ਕੇ ਸਿੱਧਾ ਛਿੱਤਰ ਜੜਿਆ ਸੀ। ਸੋ ਵੀਰੋ, ਇੱਕ ਪਾਸੇ ਤਾਂ ਪੂਰਨ ਗੁਰੂ ਦਾ ਸਿੱਖ, ਸਾਫ਼ ਸੁਥਰੀ ਛਵੀ ਦਾ ਮਾਲਕ ਜਰਨੈਲ ਸਿੰਘ ਹੈ ਤੇ ਦੂਜੇ ਪਾਸੇ ਦੋ ਰਜਵਾੜੇ, ਜਿਨ੍ਹਾਂ ਚੋਂ ਇੱਕ ਨੇ ਪੰਜ ਵਾਰ ਰਾਜ ਕੀਤਾ, ਜਿਸ ਦੇ ਰਾਜ ਵਿੱਚ ਹਜ਼ਾਰਾਂ ਕਿਸਾਨਾਂ ਨੇ ਖੁਦਕਸ਼ੀਆਂ ਕੀਤੀਆਂ, ਹਜ਼ਾਰਾਂ ਨੌਜਵਾਨ ਨਸ਼ੇ ਦੀ ਭੇਟ ਚੜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਤੇ ਦੂਜੇ ਪਾਸੇ ਮਹਾਰਾਜਾ ਪਟਿਆਲਾ, ਜਿਹੜਾ ਦਸ ਸਾਲਾਂ 'ਚ ਇੱਕ ਸਾਲ ਵੀ ਵਿਧਾਨ ਸਭਾ 'ਚ ਨਹੀਂ ਗਿਆ, ਦਸ ਸਾਲਾਂ 'ਚ ਇੱਕ ਵਾਰ ਵੀ ਲੋਕ ਸਭਾ 'ਚ ਨਹੀਂ ਗਿਆ, ਜਿਹਨੇ ਆਪਦਾ ਵਿਪੱਖ ਦਾ ਰੋਲ ਕਦੇ ਵੀ ਅਦਾ ਨਹੀਂ ਕੀਤਾ, ਜਿਹੜਾ ਆਪਦੇ ਆਪ ਨੂੰ ਸ਼ੇਰ ਕਹਾਉਂਦਾ ਪਰ ਲੜ ਦੋ ਸੀਟਾਂ ਤੋਂ ਰਿਹਾ। ਜੋ ਸ਼ੇਰ ਹੁੰਦਾ ਤੇ ਇੱਕ ਸੀਟ ਤੋਂ ਲੜਦਾ। ਸੋ ਸਾਡਾ ਸ਼ੇਰ ਹੈ ਜਰਨੈਲ ਸਿੰਘ, ਜਿਹੜਾ ਆਪਦਾ ਦਿੱਲੀ ਤੋਂ ਐਮਐਲਏ ਦੀ ਸੀਟ ਛੱਡ ਕੇ ਪੰਜਾਬ ਚ ਆ ਕੇ ਨਾ ਠੱਗਾਂ, ਚੋਰਾਂ, ਰਿਸ਼ਵਤਖੋਰਾਂ ਤੇ ਬੇਈਮਾਨ ਲੀਡਰਾਂ ਦੇ ਖਿਲਾਫ ਲੜ ਰਿਹਾ। ਸੋ ਵੀਰੋ, ਲੰਬੀ ਵਾਲਿਓ, ਆਪਣਾ ਕੋਲੇ ਇੱਕ ਇਤਿਹਾਸ ਰਚਣ ਦਾ ਮੌਕਾ ਹੈ। ਆਪਾਂ ਦੋ ਦੋ ਮੁੱਖ ਮੰਤਰੀਆਂ ਨੂੰ ਇਕੱਠਿਆਂ ਨੂੰ ਹਰਾਉਣ ਜਾ ਰਹੇ ਹਾਂ। ਆਪਣਾ ਨਾਮ, ਆਪਣੇ ਲੰਬੀ ਦਾ ਨਾਮ ਇਤਿਹਾਸ ਵਿੱਚ ਲਿਖਿਆ ਜਾਊਗਾ। ਸੋ ਇਹਨਾਂ ਰਜਵਾੜਿਆਂ ਦੀਆਂ ਲੋਟਣੀਆਂ ਲਵਾਉਣ ਦਾ ਆਪਣੇ ਕੋਲ ਇੱਕ ਮੌਕਾ ਮਿਲਿਆ ਆਪਾਂ ਨੂੰ। ਔਰ ਵੀਰੋ, ਸਾਰੇ ਨੌਜਵਾਨ ਹੀ ਸਾਡੇ ਨਾਲ ਨੇ, ਪਰ ਰਹਿ ਗਏ ਨੇ ਕੁਝ ਕੁ ਬਜ਼ੁਰਗ। ਸੋ ਬਜ਼ੁਰਗੋ, ਬਾਹਲੀ ਲੰਘ ਗਈ ਤੇ ਥੋੜੀ ਰਹਿ ਗਈ। ਜੇਕਰ ਤੁਸੀਂ ਇਸ ਵਾਰ ਵੀ ਗੁਰੂ ਦੇ ਸਿੱਖ ਦਾ ਸਾਥ ਨਹੀਂ ਦਿੱਤਾ ਤਾਂ ਉੱਪਰੋਂ ਕਲਗੀਧਰ ਬੈਠਾ, ਆਪਦਾ ਆਪਦਾ ਜਵਾਬ ਸੋਚ ਕੇ ਜਾਇਓ। ਆਪਾਂ ਨੂੰ ਸੱਤਰ ਸਾਲ ਬਾਅਦ ਪੰਜਾਬ ਨੂੰ ਆਜ਼ਾਦ ਕਰਾਉਣ ਦਾ ਮੌਕਾ ਮਿਲਿਆ ਔਰ ਜੇਕਰ ਇਸ ਵਾਰ ਵੀ ਮੌਕਾ ਹੱਥੋਂ ਲੰਘ ਗਿਆ ਤਾਂ ਦੁਬਾਰਾ ਫਿਰ ਕਿਸੇ ਨੇ ਹਿੰਮਤ ਨਹੀਂ ਕਰਨੀ। ਸੋ ਇਸ ਵਾਰ ਵੋਟ ਪਾਉਣ ਤੋਂ ਪਹਿਲਾਂ ਆਪਣੇ ਬੱਚਿਆਂ ਦੀਆਂ ਅੱਖਾਂ ਵੱਲ ਵੇਖ ਕੇ ਜਾਇਓ, ਆਪਣੇ ਘਰਾਂ ਦੇ ਹਾਲਾਤ ਵੇਖ ਕੇ ਜਾਇਓ, ਚਿੱਟੇ ਨਾਲ ਮਰੇ ਮਾਵਾਂ ਦੇ ਪੁੱਤ ਵੇਖ ਕੇ ਜਾਇਓ, ਉਹਨਾਂ ਕਿਸਾਨਾਂ ਵੱਲ ਵੇਖ ਕੇ ਜਾਇਓ ਜਿਨ੍ਹਾਂ ਨੇ ਖੁਦਕਸ਼ੀਆਂ ਕੀਤੀਆਂ। ਤੁਹਾਡਾ ਨੱਪਿਆ ਇੱਕ ਬਟਨ ਪੰਜਾਬ ਦਾ ਤਖਤਾ ਪਲਟ ਸਕਦਾ ਹੈ, ਤੁਹਾਡਾ ਨੱਪਿਆ ਇੱਕ ਬਟਨ ਤੁਹਾਡੇ ਬੱਚਿਆਂ ਦਾ ਭਵਿੱਖ ਬਦਲ ਸਕਦਾ ਹੈ। ਸੋ ਆਪਾਂ ਨੂੰ ਪੰਜਾਬ ਨੂੰ ਬਚਾਉਣ ਦਾ ਇੱਕ ਮੌਕਾ ਮਿਲਿਆ, ਸੋ ਡਟ ਕੇ ਜਰਨੈਲ ਸਿੰਘ ਜੀ ਦੀ ਸਪੋਰਟ 'ਚ ਖੜੋ, ਤਕੜੇ ਹੋ ਕੇ ਉਹਨਾਂ ਨੂੰ ਵੋਟਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।